ਹਾਂ ਦੱਸੋ।
ਜਾਓ ਮੇਰੇ ਫੋਨ 'ਚ ਨਾ ਨੈਟ ਪਵਾ ਲਿਆਓ।
ਯਾਰ ਤੁਹਾਡੀ ਨੈਟ ਮੁੱਕਿਆ ਰਹਿੰਦਾ ਵਾ।
ਮੁੱਕਿਆ ਕਿੱਥੋਂ ਦੱਸ ਮੁੱਕਣਾ ਹੀ ਮਹੀਨਾ ਹੋ ਗਿਆ ਵਾ ਪਵਾਏ ਨੂੰ।
ਕਿੰਨਾ ਕੁ ਮਹੀਨਾ ਹੋ ਗਿਆ ਜੇ
ਤੁਹਾਨੂੰ ਪਤਾ ਮੈਂ ਆਨਲਾਈਨ ਕੰਮ ਕਰਦੀ ਆ ਤੇ ਨੈਟ ਮੁੱਕ ਜਾਂਦਾ ਵਾ।
ਕੋਈ ਗੱਲ ਨਹੀਂ ਪੈ ਜਾਏਗਾ ਤੁਹਾਡਾ ਜ਼ਰੂਰੀ ਨਹੀਂ ਨੈਟ ਸ਼ਾਮਾਂ ਨੂੰ ਪੈ ਜਾਏਗਾ। ਮੇਰੇ ਕੋਲ ਨਹੀਂ ਸਮਾਂ ਅੱਗੇ ਮੈਂ ਹਿਸਾਬ ਕਿਤਾਬ ਕਰਕੇ ਖਪਿਆ ਵਾਂ ਗਰਮੀ ਦੇ ਵਿੱਚ।
ਤੇ ਏਦਾਂ ਕਿਉਂ ਬੋਲਣ ਡੇ ਜੇ?
ਤੁਸੀਂ ਤੇ ਤੁਹਾਡਾ ਨੈਟ ਮੁੱਕਿਆ ਹੀ ਰਹਿੰਦਾ ਮੈਂ ਕੀ ਕਰਾਂ? ਮੈਂ ਹੋਰ ਨਹੀਂ ਕੋਈ ਕੰਮ ਕਰਨਾ ਹੁੰਦਾ ਆਹ ਕੰਮ ਮੇਰਾ ਹਿਸਾਬ ਕਿਤਾਬ ਨਹੀਂ ਹੋ ਰਿਹਾ ਅਜੇ ਤੱਕ। ਜਾਓ ਜਾ ਕੇ ਆਪਣਾ ਕੰਮ ਕਰੋ ਜਾਓ ਪੈ ਜਾਣਗੇ ਪੈਸੇ ਕੋਈ ਗੱਲ ਨੀ।
ਓਹੋ ਗੁੱਸੇ 'ਚ ਹੀ ਰਹਿੰਦੇ ਆ ਬਸ ਗੁੱਸੇ 'ਚ ਹੀ। ਦੀਦੀ ਬੈਠੇ ਜੇ ਕੀ ਕਰਨ ਡੇ ਜੇ?
ਬੈਠੀ ਆ ਹੁਣੇ ਆਈ ਆ ਕਾਲਜੋਂ।
ਅੱਛਾ ਆ ਗਏ ਜੇ?
ਆ ਗਈ ਆ।
ਹੂੰ।
ਨਾ ਕੋਈ ਪਾਣੀ ਦਾ ਤੁਹਾਨੂੰ ਪਤਾ ਵੀ ਪਾਣੀ ਕਿਹਨੂੰ ਪੁੱਛਣਾ ਕੋਈ ਆਏਗਾ ਦਾ ਪਤਾ ਹੀ ਨਹੀਂ ਤੁਹਾਨੂੰ।
ਤੇ ਇੰਨਾ ਔਖਾ ਕਿਉਂ ਬੋਲਣ ਡੇ ਜੇ?
ਉਹ ਉਹ ਤੇ ਉਹਦਾ ਵੀ ਨਹੀਂ ਪਤਾ ਲੱਗਣਾ ਤੇ ਤੇਰਾ ਤੇ ਤੇਰਾ ਵੀ ਨਹੀਂ ਪਤਾ ਲੱਗਣਾ ਕਰਨਾ ਕਿ ਨਹੀਂ ਜੇ?
ਤੇ ਆਪਣੇ ਲਈ ਪੜਨਾ ਹੈ ਤੇ ਤੂੰ ਕਿਹੜਾ ਮੇਰੇ ਲਈ ਪੜਨਾ ਵਾ?
ਅੱਛਾ ਮੈਂ ਆਪਣੇ ਮਾਪੇ ਦੇ ਘਰ ਪੜਨ ਡਈ ਆ ਤੁਹਾਡੇ ਤੁਸੀਂ ਨੀ ਮੈਨੂੰ ਪੜਾਉਣ ਡਏ।
ਆਹੋ ਪੜਾਉਣ ਨਹੀਂ ਡਈ ਤੇ ਰਹਿਣ ਤੇ ਇੱਥੇ ਡਈ ਆ ਨਾ।
ਰਹਿਣਾ ਤੇ ਮੇਰੇ ਮਾਪੇ ਨੇ ਕਿਹੜਾ ਮੈਨੂੰ ਵਿਆਹ ਤਾਂ ਹਜੇ ਜਿਹੜਾ ਮੈਂ ਰਹਿਣਾ ਤੇ ਰਹਿਣਾ ਤੇ ਇੱਥੇ ਹੀ ਆ ਨਾ ਮੈਂ।
ਆਹੋ ਰਹਿਣਾ ਤੇ ਫਿਰ ਸਾਣ ਕਰਨ ਡਈ ਸਾਡੇ ਸਿਰ। ਪੜਨ ਨਹੀਂ ਤੂੰ ਆਪਣੇ ਲਈ ਪੜਨਾ ਵਾ।
ਜੇ ਮਾਂ ਨਾ ਘਰ ਹੋਵੇ ਤਾਂ ਤੁਸੀਂ ਰੋਟੀ ਵੀ ਪੁੱਛ ਸਕਦੀਆਂ ਹੈ ਮੰਨਿਆ ਕਿ ਮੰਮੀ ਹੈ ਨਹੀਂ ਇੱਥੇ ਨਾਲ ਤੇ ਤੁਹਾਨੂੰ
ਤੇ ਰੋਜ਼ ਹੀ ਭੁੱਖੀ ਰਹਿੰਦੀ ਤੇ ਰੋਜ਼ ਹੀ ਰੋਟੀ ਮਿਲਦੀ ਹੈਗੀ। ਬੜੀਆਂ ਗੱਲਾਂ ਕਰਨੀ ਆ ਤੂੰ। ਜੇ ਮੈਂ ਉਹਨਾਂ ਕੋ ਗਈ ਉਹ ਵੀ ਅੱਗੋਂ ਉੱਡ ਕੇ ਪੈਣ ਡਈ ਆ ਤੇ ਤੂੰ ਵੀ ਅੱਗੋਂ ਉੱਡ ਕੇ ਪੈਣ ਡਈ ਆ ਆਹ ਜਿਹਦੇ ਕੋ ਚੱਲ ਜੋ ਉਹ ਹੀ ਆਇਆ ਪੈਣ ਡਿਆ ਜਿੱਦਾਂ ਵੱਢਣ ਖਾਣ
ਕੋਈ ਨਹੀਂ ਆਂਦੇ ਵੀਰ ਮੈਂ ਕਰਨੀ ਉਹਨਾਂ ਗੱਲ ਜਰਾ ਕੁ। ਆਹੋ। ਪਾਣੀ ਤਾਂ ਤੁਹਾਨੂੰ ਕੋਈ ਪਤਾ ਨਹੀਂ ਪੁੱਛਣਾ ਵੀ ਪਾਣੀ ਪੁੱਛ ਲਈਏ ਕੋਈ ਆਇਆ ਵਾ। ਉਹ ਮੈਂ ਤੇ ਮੈਂ ਕਿੰਨਾ ਅੱਡੇ ਤੁਰ ਕੇ ਆਉਂਦੀ ਉੱਥੋਂ।
ਤੇ ਪਾਣੀ ਤੂੰ ਆਪ ਨਹੀਂ ਫੜ ਕੇ ਪੀ ਸਕਦੀ ਹੈਗੀ।
ਤੇ ਜਦ ਮੈਂ ਥੱਕੀ ਆਈ ਤੇ ਕੀ ਆ ਭਰਜਾਈਆਂ ਸਿਰ ਤੇ ਪਤਾ ਕਿੰਨਾ ਸੁੱਖ ਹੁੰਦਾ ਨਨਾਣਾ ਨੂੰ।
ਵੀ ਤੈਨੂੰ ਪਾਣੀ ਵੀ ਕੋਈ ਪਿਆਲੇ। ਤੇ ਅਸੀਂ ਘਰ ਦਾ ਨਹੀਂ ਕੰਮ ਕਰਦੇ ਹੈਗੇ।
ਬਹੁਤ ਘਰ ਦਾ ਕਰਦੀਆਂ ਜੀ ਆਉਂਦਿਆਂ ਨੂੰ ਕਿਤੇ ਰੋਟੀ ਮੈਨੂੰ ਵੀ ਕਿਸੇ ਦੇ ਨਾਲ ਬਣਾਉਣੀ ਪੈਂਦੀ ਤੁਹਾਡੇ ਗੱਲਾਂ ਮਾਰਦੀਆਂ ਨੇ ਜਾਓ ਜਾਓ ਕਮਰੇ 'ਚ ਬਾਹਰ ਜਾਓ ਮੈਨੂੰ ਡਿਸਟਰਬ ਨਾ ਕਰੋ ਜਾਓ।
ਵਿਹਲੇ ਬੈਠੇ ਸਾਰੀ ਦਿਹਾੜੀ। ਹੂੰ ਬੜੀ ਬਣਾਉਣੀ ਆ ਤੂੰ ਜਾ ਕੇ ਡਿਸਟਰਬ ਹੋਣ ਦੀ ਜਿਹੜੀ ਤੂੰ ਮੈਡਮ ਲੱਗਣਾ ਪੜ ਕੇ ਤੂੰ।
ਲੱਗ ਜਾਂਗੀ
ਜਾ ਕੇ ਤੇ ਮਾਂ ਜਿਹੜੇ ਫੇਰ ਭਾਂਡੇ ਹੀ ਆ ਨਾ ਸਹੁਰੇ।
ਅੱਛਾ।
ਬੜੀ ਪੜਾਈਆਂ ਕਰਨ ਦੀ ਆ ਉਹ ਬਹਿ ਜਾ ਬਹਿ ਜਾ ਰਮਾਨ ਨਾਲ ਕਿਉਂ ਇੰਨੀ ਡਈ ਆ ਤੜਫਣ ਬਹਿ ਜਾ।
ਕਿਉਂ ਮੈਂ ਬਾਹਰ ਜਾਊਂਗੀ ਭਾਂਡੇ ਕਿਉਂ ਮਾਂਜਾਂ ਮੈਂ ਮੇਰੇ ਪਾਪਾ ਨੇ ਮੈਨੂੰ ਆਈਲੈਟਸ ਕਰਾ ਕੇ ਬਾਹਰ ਭੇਜਣਾ ਵਾ।
ਵੇਖਾਂਗੇ ਜਿੱਦਣ ਘੱਲੇਗਾ। ਕਿਤੇ ਨਹੀਂ ਘੱਲਣਾ ਉਹਨੇ ਉਹਨੇ ਵਿਆਹ ਕੇ ਤੇ ਤੋਰ ਦੇਣਾ ਵਾ ਫੌਜੀ ਆ ਤੇ ਕੋਈ ਗੱਲ ਨਹੀਂ ਵੇਖ ਲਾਂਗੇ।
ਕੱਲੇਗਾ ਮੇਰੇ ਪਾਪਾ ਮੈਨੂੰ ਜ਼ਰੂਰ ਮੇਰਾ ਪਾਪਾ ਫੌਜੀ ਆ। ਆਹੋ ਤੁਸੀਂ ਬੜੀਆਂ ਆਪਣੇ ਆਪ ਤੁਹਾਡੇ ਤੇ ਮਾਂ ਪਿਓ ਨੇ ਰੋਟੀਆਂ ਤੱਕ ਨਹੀਂ ਸੱਦਿਆ ਵਾ। ਮੇਰੇ ਮਾਂ ਪਿਓ ਨੇ ਰੋਟੀ ਤੱਕ ਸੱਦਣਾ।
ਤੇ ਤੂੰ ਵੀ ਸਾਡੇ ਵਾਂਗੂ ਜਾ ਕੇ ਰੋਟੀਆਂ ਹੀ ਪਕਾਉਣੀਆਂ ਤੇ ਭਾਂਡੇ ਹੀ ਮਾਂਜਣੇ ਨੇ। ਕੁਛ ਨਹੀਂ ਕਰਨਾ ਹੋਰ ਤੂੰ
ਕੋਈ ਗੱਲ ਨਹੀਂ ਮੇਰੀ ਕਿਸਮਤ ਮੇਰੇ ਨਾਲ ਤੁਹਾਡੀ ਤੁਹਾਡੇ ਨਾਲ।
ਬੜੀ ਕਿਸਮਤ ਤੇਰੀ ਤੇਜ਼ ਆ ਤੂੰ ਤੇ ਜੱਜ ਲੱਗਣਾ ਨਾ ਤੂੰ।
ਲੱਗਾਂਗੀ ਜਾਓ।
ਜਾ ਜਾ ਬਹਿ ਜਾ ਰਮਾਨ ਨਾਲ ਅੱਗੇ ਜਾ ਕੇ
ਜਾਂਦੀ ਜਾਂਦੀ ਬੂਹਾ ਠੋਕ ਕੇ ਜਾਈ। ਆਹੋ।
ਨੇ ਰੋਟੀ ਬਣਾਈ ਕਿ ਨਹੀਂ ਬੁਰਕੀ ਰੋਟੀ ਖਾਵਾਂ ਮੈਨੂੰ ਤਾਂ ਭੁੱਖ ਲੱਗੀ ਆ। ਕੀ ਕਰਨ ਡੇ ਦੀਦੀ?
ਉਹ ਕਰਨਾ ਕੀ ਆ ਮਨਦੀਪ ਮੈਂ ਤਾਂ ਤੈਨੂੰ ਹੀ ਆਵਾਜ਼ ਮਾਰ ਲੱਗੀ ਹਾਂ।
ਹੂੰ
ਮੈਂ ਤੇ ਉਹ ਬੰਦੇ ਲੱਗੇ ਬਾਹਰ ਤੇ ਪਾਪਾ ਕਹਿ ਕੇ ਗਏ ਵੀ ਚਾਹ ਧਰਦੇ ਉਹਨਾਂ ਜੋਗੀ।
ਤੇ ਮੈਂ ਤੇ ਚਾਹ ਧਰਨ ਡਈ ਆ ਤੇ ਮੈਂ ਕਿਹਾ ਮੇਰੇ ਨਾਲ ਰੋਟੀ ਪਕਾ ਦੇ ਤੇ ਮੈਂ ਫੜਾ ਦੂੰਗੀ ਚੱਲ ਉਹਨਾਂ ਨੂੰ।
ਤੇ ਪਕਾ ਤੂੰ ਰੋਟੀ ਕਿ ਮੈਂ ਸਾਫ ਸਾਫ ਸਫਾਈ ਦਾ ਕੰਮ ਕਰਨੀ ਕਿ ਮੈਂ ਰੋਟੀ ਦਾ ਵੀ ਨਾਲ ਨਾਲ ਕਰਾਂ?
ਤੇ ਸਾਫ ਸਫਾਈ ਦਾ ਸਵੇਰੇ ਝਾੜੂ ਪੋਚੇ ਲਾ ਕੇ ਮੁੜ ਕੇ ਸਾਰੀ ਦਿਹਾੜੀ ਤੂੰ ਵਿਹਲੀ ਰਹਿਣਾ ਹੁੰਦਾ ਵਾ
ਤੇ ਜਿਹੜਾ ਮੇਰਾ ਕੰਮ ਹੈ ਉਹ ਕਰਨਾ ਵਾ ਕਿ ਮੈਂ ਤੇਰੇ ਨਾਲ ਐਵੇਂ ਸ਼ਦਾਈਆਂ ਵਾਂਗੂ ਸਾਰਾ ਕੰਮ ਕਰੀ ਜਾਵਾਂ?
ਤੇ ਫੇਰ ਕੀ ਹੋ ਜਾਊਗਾ ਜੇ ਤੂੰ ਮੇਰੇ ਨਾਲ ਦੋ ਫੁਲਕੇ ਲਵਾ ਦੇਂਗੀ ਤੇ ਕੀ ਘਾਸ ਚੱਲੀ ਆ ਕਿਤੇ ਮਾਸਾ?
ਮੈਂ ਕਿਉਂ ਕਸਣਾ ਮੈਂ ਤੇ ਅੱਗੇ ਬੜੀ ਪਤਲੀ ਆ ਮੈਨੂੰ ਕੀ ਲੋੜ ਪਈ ਕਸਣ ਦੀ?
ਤੇ ਫੇਰ ਕੀ ਹੈ ਜੇ ਨਾਲ ਕਰਵਾ ਦੇਂਗੀ ਤੇ ਕੀ ਹੋ ਚੱਲਿਆ ਵਾ?
ਤੂੰ ਸਗੋਂ ਆਪਣਾ weight ਘਟਾ ਤੇਰਾ ਵੇ ਕਿੰਨਾ weight ਵਧਿਆ ਵੱਧ ਕੰਮ ਕਰਿਆ ਕਰ।
ਲੜਾਈ ਦਾ ਲੜਾਈ ਦਾ ਬਸ ਮੁੱਢ ਚਾਹੀਦਾ ਪਹਿਲਾਂ ਵੀਰ ਨਾਲ ਲੜ ਕੇ ਆਈ ਆ ਫਿਰ ਉਹਦੇ ਨਾਲ ਦੀਦੀ ਨਾਲ ਲੜ ਕੇ ਆਈ ਆ ਹੁਣ ਆ ਕੇ ਮੇਰੇ ਨਾਲ ਲੜਨ ਡੈ ਪਈ ਆ ਬਸ ਲੜੀ ਜਾਣਾ ਲੜੀ ਜਾਣਾ।
ਲੜਨ ਲੜਨ ਨਹੀਂ ਡਈ ਕੰਮ ਦੱਸਣ ਦੀ ਤੈਨੂੰ ਮੈਂ ਕਿ ਆਪਣਾ ਕੰਮ ਕਰ।
ਤੇ ਕੰਮ ਦੱਸਣ ਡਈ ਆ ਤੇ ਤੈਨੂੰ ਮੈਂ ਇਹੋ ਕਿਹਾ ਦੋ ਫੁਲਕੇ ਲਵਾ ਦੇ ਕਿੱਥੇ ਚੜੀ ਕਿੱਥੇ ਉਤਰੀ ਆ ਤੂੰ?
ਮੈਂ ਲਵਾਉਣੇ ਲੂਣੇ ਹੈਗੇ ਫੁਲਕੇ ਮੈਂ ਆਪਣਾ ਸਾਫ ਸਫਾਈ ਦਾ ਕੰਮ ਕਰ ਲਿਆ ਵਾ।
ਤੇ ਜਾ ਫਿਰ ਮੇਰਾ ਸਿਰ ਨਾ ਖਾ ਜਾ ਚੱਲ ਜਾ ਮੇਰੇ ਲਾਗੋਂ ਨਹੀਂ ਕਰਨਾ ਤੇ ਮੇਰੇ ਕੋਲ ਨਹੀਂ ਪੱਕਦੀ ਨਾ ਮੈਂ ਤੇਰੇ ਵਾਸਤੇ ਪਕਾਉਣੀ ਆਪਣੀ ਪਕਾ ਲਾ ਆਪੇ ਹੁਣ।
ਤੇ ਰੋਟੀ ਪਕਾਈ ਨਹੀਂ ਤੂੰ ਸਵੇਰ ਦੀ? ਤੇ ਮੈਨੂੰ ਤਾਂ ਭੁੱਖ ਲੱਗੀ ਮੈਂ ਤੇਰੇ ਸਿਰ ਤੇ ਬੈਠੀ ਆ ਵੀ ਰੋਟੀ ਪਕਾਈ ਹੋਏਗੀ ਜਾ ਕੇ ਖਾਣੀ ਆ।
ਮੇਰੇ ਸਿਰ ਤੇ ਕਾਹਤੋਂ ਬੈਠੀ ਆ? ਮੈਂ ਤੇਰੀ ਮਾਂ ਵਾਂ ਜਿਹੜੀ ਮੇਰੇ ਸਿਰ ਤੇ ਬੈਠੀ ਆ, ਆਪਣੀ ਪਕਾ ਤੇ ਖਾ ਕੇ।
ਤੇ ਜਦੋਂ ਤੇਰਾ ਕੰਮ ਹੈ ਤੇ ਤੂੰ ਹੀ ਕਰਨਾ ਵਾ ਰੋਟੀ ਪਾਣੀ ਦਾ।
ਤੇ ਸਫਾਈ ਦੋ ਕੁ ਪੋਚੇ ਲਾ ਕੇ ਸਾਰੀ ਦਿਹਾੜੀ ਤੂੰ ਫਿਰਦੀ ਐ ਮਟਕ ਮਟਕ ਕੇ ਉਹ ਨੀ ਤੈਨੂੰ ਦਿਖਦਾ।
ਤੇ ਤੂੰ ਕਦੇ ਸਫਾਈ ਕੀਤੀ ਹੈ ਦੱਸ ਮੈਨੂੰ?
ਤੇ ਮੈਂ ਰੋਟੀ ਪਾਣੀ ਨਹੀਂ ਕਰਦੀ।
ਤੇ ਫਿਰ ਤੇਰਾ ਕੰਮ ਰੋਟੀ ਪਾਣੀ ਦਾ ਤੇ ਮੇਰਾ ਕੰਮ ਸਫਾਈ ਦਾ ਵਾ।
ਤੇ ਰੋਟੀ ਪਾਣੀ ਚ ਉਹੀ ਮੈਂ ਤੈਨੂੰ ਕਹਿਣੀ ਅੱਜ ਬੰਦੇ ਲੱਗੇ ਨਾਲ ਮੇਰੇ ਮਾਸਾ ਕਰਾ ਦੇ ਮੈਂ ਤੈਨੂੰ ਕੀ ਕਹਿਤਾ ਵੱਧ?
ਤੇ ਜਦੋਂ ਤੂੰ ਕਰਦੀ ਰੋਟੀ ਪਾਣੀ ਦਾ ਤੇ ਤੈਨੂੰ ਕਰਨਾ ਪੈਣਾ ਵਾ ਭਾਵੇਂ 10 ਬੰਦੇ ਆਉਣ ਭਾਵੇਂ 20 ਬੰਦੇ ਆਉਣ।
ਤੇ ਨਾਲ ਤੇ ਕਰਾ ਸਕਦੀ ਨਾ ਸਾਂਝੇ ਘਰ 'ਚ ਹੀ ਰਹਿਣ ਦੇ ਨਾ ਅੱਡ ਤੇ ਨਹੀਂ ਨਾ ਤੂੰ ਮੇਰੇ ਤੋਂ।
ਅੱਡ ਤੇ ਨਹੀਂ ਆ ਪਰ ਮੈਂ ਆਪਣਾ ਕੰਮ ਕਰਨਾ ਜਿਹੜਾ ਮੇਰਾ ਬਣਦਾ ਮੈਂ ਐਵੇਂ ਤੇ ਤੇਰੇ ਕੰਮ ਕਰੀ ਜਾਵਾਂ ਵਾਧੂ
ਤੇ ਫਿਰ ਜਾ ਜਦੋਂ ਬਣੂਗੀ ਰੋਟੀ ਉਦੋਂ ਆਣ ਕੇ ਖਾ ਲਈ ਮੇਰਾ ਸਿਰ ਨਾ ਖਾਇਆ ਕਰ।
ਆਹ ਤੇ ਮੇਰੇ ਜੋਗੀ ਰੋਟੀ ਪੱਕਣੀ ਚਾਹੀਦੀ ਨਾ ਪੱਕੀ ਤੇ ਵੇਖੀ ਫਿਰ ਮੈਂ ਕਿੱਦਾਂ ਕਰਦੀ
ਐਡਾ ਰੋਬ ਨਾ ਪਕਾ ਕਹੇਗੀ ਤੇ ਫਿਰ ਨੀ ਰੋਟੀ ਰਾਟੀ ਪੱਕਦੀ।
ਆਹੋ
ਆਹੋ ਨਾਲੇ ਰੋਬ ਪਾਉਣੀ ਨਾਲੇ ਤੈਨੂੰ ਰੋਟੀਆਂ ਪਕਾ ਪਕਾ ਦਵਾਂ ਮੈਂ।
ਚਾਹ ਘੁੱਟ ਬਣਾਉਣੀ ਤੇ ਮੇਰੇ ਜੋਗੀ ਵੀ ਬਣਾ ਲਈ।
ਹੈ ਨੀ ਚਾਚੂ ਬੰਦਿਆਂ ਜੋਗੀ ਬਣਾਉਣੀ ਆ ਆਪਣੀ ਬਣਾਓ ਆਪੇ।
ਆਹ ਬਹੁਤੀ ਕਿਤੇ ਬਣਦੀ ਹੈ ਮੈਡਮ।
ਜਾ ਜਾ ਇੱਥੋਂ।
ਘੰਟਾ ਹੋ ਗਿਆ ਮੈਨੂੰ ਆਈ ਨੂੰ ਨਾ ਕਿ ਚਾਹ ਪੁੱਛੀ ਨਾ ਕਿ ਪਾਣੀ ਮੈਨੂੰ ਲੱਗਦਾ ਆਪ ਹੀ ਰਸੋਈ 'ਚ ਜਾਣਾ ਪੈਣਾ ਵਾ। ਕੋਈ ਹਾਲ ਨਹੀਂ ਨਾ ਦੋਵਾਂ ਦਾ।
ਭਾਪੇ ਦਾ ਕੰਮ ਅਜੇ ਤੂੜੀ ਦਾ ਮੁੱਕਾ ਨਹੀਂ। ਤੂੜੀ ਦਾ ਅੰਦਰ ਲੱਗਣ ਵਾਲੀ ਬੜੀ ਪਈ ਹੈ।
ਬਣੀ ਨਹੀਂ ਅਜੇ ਚਾਹ।
ਨੀ ਭੈਣਾ ਬਣ ਗਈ ਆ ਚਾਹ ਵੇ ਬਾਲਾ ਆ ਗਿਆ ਚਾਹ ਨੂੰ।
ਬਾਲਾ ਆ ਗਿਆ। ਰੋਟੀ ਪਕਾਈ ਕਿ ਨਹੀਂ ਪਕਾਈ?
ਰੋਟੀ ਹੁਣ ਬੰਦਿਆਂ ਦੀ ਭੇਜੀ ਆ ਹੁਣ ਘਰ ਵਾਸਤੇ ਵੀ ਪਕਾਉਣੀ ਆ ਰੁਕ ਜਾ ਹੁਣ ਆ ਚਾਹ ਪੀ ਲਾ ਘੁੱਟ।
ਮੈਂ ਸਵੇਰ ਦਾ ਝਾੜੂ ਪੋਚਾ ਲਾ ਕੇ ਮੈਨੂੰ ਭੁੱਖ ਲੱਗੀ ਆ।
ਨਹੀਂ ਅੰਦਰ ਬ੍ਰੈਡ ਪਏ ਉਹ ਦੋ ਕੇ ਖਾ ਲਾ ਮੈਂ ਹੁਣੇ ਪਕਾ ਦੇਣੀ ਰੋਟੀ।
ਤੇ ਬ੍ਰੈਡਾਂ ਨਾਲ ਸਰਦਾ ਬੰਦਾ ਪੁੱਛੇ।
ਤੇ ਉਹਨਾਂ ਤੱਕ ਖਾਣਾ ਪਕਾ ਦੇਣੀ ਜਦੋਂ ਮੈਂ ਤੈਨੂੰ ਕਿਹਾ ਸਿਰ ਤੇ ਹੀ ਚੜੀ ਜਾਣੀ ਤੇ ਤੂੰ ਸਿਰ ਹੀ ਖਾਈ ਜਾਨੀ ਸਵੇਰ ਦਾ।
ਤੇ ਐਨੀ ਗਿੱਲਣ ਕਿਉਂ ਨਹੀਂ ਆ? ਸਵੇਰ ਦਾ ਸਿਰ ਖਾਈ ਜਾਨੀ ਆ। ਇੱਕ ਉਹ ਅੰਦਰ ਬੈਠੀ ਆ ਜਿਹੜੀ ਚੀਕਾਂ ਡਈ ਆ ਕਹਿਣ ਡਈ ਆ ਮੈਨੂੰ ਚਾਹ ਨਹੀਂ ਪਾਣੀ ਨਹੀਂ ਪੁੱਛਦੇ ਆਉਂਦੇ ਆ ਕਾਲਜ ਤੋਂ।
ਤੇ ਆਪੇ ਆਣ ਕੇ ਲੈ ਲੈ ਜੇ ਇਹਨੂੰ ਹੁਣ ਅੰਦਰ ਫੜਾਉਣ ਜਾਈਏ।
ਕੀ ਬਹਿਸਬਾਜ਼ੀਆਂ ਕਰਨ ਡੀਆਂ ਨੇ ਮੇਰੇ ਬਾਰੇ?
ਤੇਰੇ ਬਾਰੇ ਬਹਿਸਬਾਜ਼ੀ ਕੀ ਕਰਨੀ ਆ? ਤੂੰ ਆਪ ਨੀ ਪਾਣੀ ਚਾਹ ਪਾਣੀ ਪੀ ਕੇ ਸਕਦੀ ਪੋ ਫੜ ਕੇ।
ਤੇ ਪੀ ਲੈਣੀ ਮੈਂ ਹੀ ਪੀ ਲੈਣੀ ਆ ਜੇ ਤੁਸੀਂ ਥੱਕ ਗਈਆਂ ਜੇ ਤੇ ਜਾਓ ਤੁਸੀਂ ਬਹਿ ਜਾਓ ਮੈਂ ਚਾਹ ਵੀ ਤੁਹਾਨੂੰ ਪਾ ਕੇ ਦੇ ਦਿੰਨੀ ਆ ਹੈ
ਆ ਆ
ਦੇਣੀ ਹੁੰਦੀ ਤਾਂ ਪਹਿਲਾਂ ਨਾ ਦਿੰਨੀ ਹੁਣ ਆ ਗਈ ਅੱਧੇ ਦਿਨ ਉੱਠ ਕੇ ਸਾਰਾ ਕੰਮ ਹੋ ਗਿਆ ਤੇ ਹੁਣ ਕਿੱਡੀ ਸੱਚੀ ਬਣਨ ਡਈ
ਆਹੋ ਕਿਤੇ ਇਹਨਾਂ ਨਹੀਂ ਮਾਸਾ ਪਾਣੀ ਘੁੱਟ ਪਿਆਲ ਦੀਏ।
ਪਾਣੀ ਪਿਆਲ ਦੀਏ। ਅਸੀਂ ਤੇ ਆਪ ਨੀ ਸਵੇਰ ਦੀ ਰੋਟੀ ਖਾਧੀ ਹੈਗੀ।
ਤੈਨੂੰ ਪਾਣੀ ਪਿਆਲ ਦੀਏ ਪਹਿਲਾਂ।
ਆ
ਜਿੰਨਾ ਵੀ ਲੜਦੀਆਂ ਜਾਂ ਦੋਵੇਂ ਜਾਣੀਆਂ ਤੇ ਰਲ ਕੇ ਕੰਮ ਕਰੋ ਸਾਰੇ ਘਰ ਦੇ ਕੰਮ ਨਿਬੜ ਜਾਂਦੇ ਨੇ।
ਨਿਬੜ ਜਾਂਦੇ ਤੂੰ ਨਿਬੇੜ ਕੇ ਵੇਖਾਂ ਕਿੱਦਾਂ ਕਿ ਨਿਬੜਦੇ ਨੇ।
ਅੱਗੇ ਇੱਕ ਸੱਸ ਨਹੀਂ ਮਾਣਾ ਦੂਜੀ ਸਾਡੇ ਸਿਰ ਤੇ ਹੋਰ।
ਆਹੋ।
ਤੁਹਾਡੀਆਂ ਚਾਹਾਂ ਡੀਕਣ ਤੋਂ ਬਗੈਰ ਤਾਂ ਮੈਂ ਕੇਲੇ ਹੀ ਖਾ ਲੈਣੀ ਬਹਿ ਕੇ।
ਹੂੰ
ਤੇ ਜਾ ਖਾ ਲਾ। ਖਾਣ ਪੀਣ ਵਾਲੀ ਧਿਆਨ ਹੈ ਤੇਰਾ ਸਾਰਾ ਦਿਨ।
ਤੇ ਖਾਵਾਂ ਪੀਣਾ ਮੇਰਾ ਆਪਣੇ ਬਾਪੇ ਦੇ ਘਰੋਂ ਖਾਣੀ ਤੁਹਾਡੇ ਘਰੋਂ ਥੋੜੀ ਖਾਣ ਡਈ ਮੈਂ।
ਮਾਂ ਪਿਓ ਦੇ ਘਰ ਖਾਣ ਦੀ ਬੜਾ ਏ।
ਤੇ ਜਾ ਖਾ ਲਾ ਕੰਧਾਂ ਵੀ ਖਾ ਜਾ ਫਿਰ ਮਾਂ ਪਿਓ ਘਰੋਂ ਖਾਣ ਡਈ ਆ ਤੇ।
ਆ ਜਾ ਪੁੱਤ ਆਪਾਂ ਚੱਲ ਖਾਣੇ ਆ ਜਾ। ਇਹਨਾਂ ਨੇ ਨੀ ਹੁਣ ਚਾਹ ਪਾਣੀ ਪੁੱਛਣਾ ਆ ਜਾ। ਦਿਨ ਬਣਾਈ ਨਹੀਂ ਬਣਾਉਣੀ ਵੀ ਨਾ ਦਾਲ ਹੀ ਹੋਣੀ ਮਾਵਾਂ ਦੀ। ਮੈਨੂੰ ਵੀ ਲੱਗੇ ਬਣਾ ਕੇ ਖਾ ਲੈਣ ਆਪੇ ਮੈਂ ਚੱਲੀ ਆ ਬਾਹਰ ਖਾਣ ਕੁਛ। ਆਹੋ ਰੋਜ਼ ਹੀ ਦਾਲ ਖਾ ਖਾ ਮੈਂ ਤੇ ਹੋ ਗਈ ਆ ਪਰੇਸ਼ਾਨ।
ਕਿੱਧਰ ਚੱਲੀ ਆ ਤੂੰ? ਬੰਦ ਕਰ ਸਕੂਟਰੀ। ਕਿੱਥੇ ਚੱਲੀ ਆ?
ਕਿਉਂ? ਮੈਂ ਚੱਲੀ ਬਾਜ਼ਾਰ ਜਰਾ ਕੁ।
ਕੀ ਚੱਲੀ ਕਰਨ ਬਾਜ਼ਾਰ?
ਤੇ ਦਾਲ ਬਣ ਗਈ ਤੁਹਾਡੀ?
ਦਾਲ ਹੀ ਬਣੀ ਆ ਬਣ ਤੇ ਗਈ ਆ ਦਾਲ।
ਬਸ ਦਾਲ ਹੀ ਕੋਈ ਕੋਈ ਵਧੀਆ ਹੀ ਸਬਜ਼ੀ ਬਣਾ ਲਓ ਕਿਤੇ ਸ਼ਿਮਲਾ ਮਿਰਚਾਂ ਬਣਾ ਲਿਓ ਤੇ ਪਨੀਰ ਬਣਾਉਂਦਾ ਸ਼ਾਹੀ ਪਨੀਰ ਤੁਹਾਡੀ ਦਾਲ ਹੀ
ਆ ਵੱਡੀ ਸਾਈ ਪਨੀਰ ਖਾਣ ਵਾਲੀ। ਜਾ ਦਾਲ ਨਾਲ ਰੋਟੀ ਖਾ ਲਾ।
ਮੈਂ ਨਹੀਂ ਖਾਣੀ ਮੈਂ ਚਲੀ ਸ਼ਹਿਰ ਪਰੇ ਹੋ ਰਾਹ ਨਾ ਡੱਕ ਮੇਰਾ।
ਜਾ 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 ਜਾ। ਦਫਾ ਹੋ ਜਾ।
ਪਿੱਛੋਂ ਰਾਹ ਡੋਕ ਲਈ ਆ ਕਾਲੀਆਂ ਬਿੱਲੀਆਂ ਜਿਹੀਆਂ ਮੇਰੀ ਲੱਤ ਟੁੱਟ ਗਈ। ਹਾਏ ਇਹਨਾਂ ਦੇ ਕਲੇਸ਼ ਮੈਨੂੰ ਲੈ ਬੈਠਾ ਹੀ ਅੱਜ। ਹਾਏ ਹਾਏ ਮੇਰੇ ਤੇ ਛੋਲੇ ਭਟੂਰੇ ਵੀ ਨਹੀਂ ਮੈਂ ਖਾਦੇ ਮੈਂ ਤੇ ਇੱਥੇ ਹੀ ਮਰ ਗਈ। ਹਾਏ ਹਾਏ ਪਤਾ ਨਹੀਂ ਕਿਤਨਾ ਦੀਆਂ ਕਾਲੀਆਂ ਬਿੱਲੀਆਂ ਮੇਰੇ ਮਗਰ ਚੜੀਆਂ ਸੀ। ਹਾਏ ਕੋਈ ਫੜ ਲਓ ਮੈਨੂੰ। ਨੀ ਰਾਹ ਵੀ ਕੋਈ ਨਹੀਂ ਵਗਣ ਡਿਆ ਹੈਗਾ ਕੋਈ ਜਾਂਦਾ ਹੁੰਦਾ ਨਹੀਂ ਦਿਖਣ ਡਿਆ ਮੈਨੂੰ ਬਚਾਓ। ਹਾਏ ਹਾਏ ਇਹ ਕਾਲੀਆਂ ਬਿੱਲੀਆਂ ਤੇ ਮੇਰੇ ਮਗਰੋਂ ਹੀ ਪਤਾ ਨਹੀਂ ਕਦੋਂ ਲੱਥਣਾ ਵਾ। ਹਾਏ ਮੇਰੀ ਲੱਤ ਹਾਏ ਰੱਬਾ ਮੇਰਿਆ ਮੇਰੀ ਤੇ ਲੱਤ ਹੀ ਟੁੱਟ ਗਈ ਆ। ਹਾਏ ਹਾਏ ਮੇਰੇ ਛੋਲੇ ਭਟੂਰੇ ਉੱਥੇ ਰਹਿ ਹੀ ਗਏ ਖਾਣ ਵਾਲੇ। ਨਹੀਂ ਇਹਨਾਂ ਨੇ ਮੈਨੂੰ ਫੇਰ ਘਰ ਵਾਪਸ ਲੈ ਆਂਤਾ। ਹਾਏ ਹਾਏ ਮੈਂ ਕੀ ਕਰਾਂ? ਇੱਕ ਤੇ ਇਹ ਪਤਾ ਨਹੀਂ ਕਿਹੋ ਜਿਹੀਆਂ ਦੋਵੇਂ ਪਤਾ ਨਹੀਂ ਮੀਨਾ ਕੀ ਗਿਰ ਕਰਦੀਆਂ ਰਹਿੰਦੀਆਂ ਨੇ। ਹਾਏ ਮੈਂ ਤੇ ਮਾਰੀ ਗਈ ਅੱਜ। ਹਾਏ, ਹੁਣ ਮੈਂ ਘਰ ਕਿਸ ਤਰ੍ਹਾਂ ਜਾਵਾਂ ਕੋਈ ਅੱਗੋਂ ਲੈਣ ਵੀ ਨਹੀਂ ਆਉਣ ਵਾਲਾ ਹੈਗਾ। ਹਾਏ।
ਬਰਬਾਦ ਹੋ ਗਿਆ ਮੈਂ ਕਿੱਥੋਂ ਪੈਸੇ ਲੋਕਾਂ ਦੇ ਤਾਰਾਂਗਾ? ਇੰਨੇ ਪੈਸੇ ਮੇਰੇ ਮਰ ਗਏ ਨੇ। ਮੈਂ ਕਿੱਥੋਂ ਖਰਚਾ ਤੋਰਾਂਗਾ ਘਰ ਦਾ? ਅਜੇ ਭੈਣ ਵੀ ਵਿਆਹੁਣ ਵਾਲੀ ਆ। ਮੇਰਾ ਕੀ ਬਣੇਗਾ ਯਾਰ ਮੈਂ ਕਿੱਦਾਂ ਕਰਾਂਗਾ? ਮੇਰਾ ਤੇ ਮਰ ਜਾਣ ਨੂੰ ਦਿਲ ਕਰਨ ਡਿਆ ਯਾਰ ਮੇਰਾ ਖਲੋਣ ਨੂੰ ਦਿਲ ਨਹੀਂ ਕਰਨ ਡਿਆ। ਮੈਂ ਤਾਂ।